ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਕਰੀਮੀ, ਇੱਕਦਮ ਸੁਪਰ ਸੁਪਰ ਕਰੀਮੀ ਤੇ ਸੌਫਟ ਕਸਟਰਡ ਆਈਸਕ੍ਰੀਮ, ਜੋ ਕਿ ਇੱਕਦਮ ਬਾਜ਼ਾਰ ਵਰਗੀ ਬਣਾ ਕੇ ਤਿਆਰ ਕਰਾਂਗੇ। ਤੁਸੀਂ ਦੇਖ ਹੀ ਸਕਦੇ ਆ ਕਿੰਨੀ ਵਧੀਆ ਆ, ਜਿੰਨੀ ਇਹ ਦੇਖਣ 'ਚ ਵਧੀਆ ਉਸ ਤੋਂ ਵੱਧ ਇਹ ਖਾਣ ਦੇ ਵਿੱਚ ਸਵਾਦ ਆ। ਤੇ ਜਿਸ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਚਲੋ ਕਰਦੇ ਹਾਂ ਫਿਰ ਸ਼ੁਰੂ ਬਣਾਉਣਾ। ਉਹਦੇ ਤੇ ਇੱਕ ਮੈਂ ਭਾਂਡੇ ਵਿੱਚ 250 ml whipping cream ਨੂੰ ਵਿਪ ਕਰ ਲਿਆ ਆ। ਇਹਦੇ ਵਿੱਚ ਆਲਰੇਡੀ ਮਿੱਠਾ ਹੁੰਦਾ ਹੈ, ਇਸ ਲਈ ਆਪਾਂ ਨੂੰ ਮਿੱਠਾ ਪਾਉਣ ਦੀ ਲੋੜ ਨਹੀਂ ਹੈਗੀ। ਤੇ ਇਸ ਤਰੀਕੇ ਨਾਲ ਵਿਪ ਕਰ ਲਿਆ ਇਹਨੂੰ ਇਲੈਕਟ੍ਰਿਕ ਬੀਟਰ ਦੇ ਨਾਲ ਜਾਂ ਫਿਰ ਹੈਂਡ ਬੀਟਰ ਦੇ ਨਾਲ ਇਹਨੂੰ ਵਿਪ ਕਰ ਲੈਣਾ ਆ। ਤੇ ਇਹ ਇੱਥੇ ਜਿਹੜਾ ਹੈ ਇਹਨੂੰ ਵਿਪ ਕਰਨ ਤੋਂ ਬਾਅਦ 'ਚ ਫਰਿੱਜ ਦੇ ਵਿੱਚ ਰੱਖ ਦੇਣਾ ਹੈ। ਤੇ ਇੱਥੇ ਸਾਈਡ 'ਤੇ ਜਿਹੜਾ ਮੈਂ ਦੁੱਧ ਲਿਆ ਹੈ 250 ml, ਤੇ ਉਹਨੂੰ ਮੈਂ ਜਿਹੜਾ ਹੈ ਉਹ ਪੱਕਣੇ ਛੱਡ ਦਿੱਤਾ ਹੈ। ਤੇ ਇੱਥੇ ਮੈਂ 4 ਕੁ ਚਮਚ ਦੁੱਧ ਦੇ ਵਿੱਚ ਜਿਹੜਾ ਆ ਥੋੜ੍ਹਾ ਜਿਹਾ ਕਸਟਰਡ ਪਾਊਡਰ ਪਾਇਆ, ਤੇ ਜੋ ਕਿ ਬਾਜ਼ਾਰੋਂ ਆਸਾਨੀ ਨਾਲ ਮਿਲ ਜਾਂਦਾ ਹੈ। ਇਹਨੂੰ ਚੰਗੀ ਤਰੀਕੇ ਨਾਲ ਘੋਲ ਲਿਆ ਆ, ਇਹਦੇ ਵਿੱਚ ਕੋਈ ਵੀ ਗੱਠ ਨਹੀਂ ਰਹਿਣੀ ਚਾਹੀਦੀ। ਤੇ ਫਿਰ ਇੱਥੇ ਤਾਈਂ ਆਪਾਂ ਜਿਹੜਾ ਦੁੱਧ ਆ ਉਹ ਵਧੀਆ ਜਿਹੜਾ ਆ ਗਾੜਾ ਹੋਣਾ ਸਟਾਰਟ ਹੋ ਚੁੱਕਿਆ ਆ। ਆਪਾਂ ਇਹਨੂੰ ਥੋੜ੍ਹਾ ਜਿਹਾ ਦੁੱਧ ਨੂੰ ਗਾੜਾ ਕਰ ਲੈਣਾ ਹੈ, ਫਿਰ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਪਾਉਣਾ ਆ, ਜਿਹੜਾ ਕਸਟਰਡ ਪਾਊਡਰ ਦਾ ਮਿਕਸਚਰ ਬਣਾਇਆ ਆਪਾਂ। ਇਹ ਦੇਖੋ, ਬਹੁਤ ਹੀ ਆਸਾਨੀ ਦੇ ਨਾਲ ਇਹ ਆਈਸਕ੍ਰੀਮ ਘਰ ਦੇ ਵਿੱਚ ਬਣ ਜਾਂਦੀ ਆ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਜ਼ਰੂਰ ਇਹਨੂੰ ਬਣਾਇਓ ਤੇ ਇਹਨੂੰ ਲਗਾਤਾਰ ਜ਼ਰੂਰ ਚਲਾ ਲੈਣਾ, ਨਹੀਂ ਤੇ ਇਹ ਗੱਠਾਂ ਜਿਹੜੀਆਂ ਆ ਉਹ ਬਣ ਜਾਊਗੀਆਂ। ਤੇ ਇਹਨੂੰ ਜਿਹੜਾ ਆ ਆਪਾਂ ਸੜਨ ਨਹੀਂ ਦੇਣਾ ਹੈਗਾ, ਲਗਾਤਾਰ ਚਲਾਉਂਦੇ ਜਾਣਾ ਹੈ, ਨਹੀਂ ਤੇ ਨੀਚੇ ਲੱਗ ਜੂਗਾ। ਇਹਨੂੰ ਆਪਾਂ ਜਿਹੜਾ ਆ ਉਹ ਮੀਡੀਅਮ ਗੈਸ 'ਤੇ ਪਕਾਈ ਜਾਣਾ ਆ। ਤੇ ਫਿਰ ਇਹਦੇ ਵਿੱਚ ਸਵਾਦ ਅਨੁਸਾਰ ਖੰਡ ਪਾਉਣੀ ਆ, 3 ਤੋਂ 4 ਚਮਚ ਖੰਡ ਪਾ ਸਕਦੇ ਆ ਤੁਸੀਂ। ਤੇ ਫਿਰ ਇਹਨੂੰ ਜਿਹੜਾ ਹੈ ਉਹ ਚੰਗੀ ਤਰੀਕੇ ਨਾਲ ਚਲਾਉਂਦੇ ਜਾਣਾ ਆ। ਇਹ ਦੇਖੋ, ਤੇ ਬਸ ਥੋੜ੍ਹਾ ਜਿਹਾ ਟਾਈਮ ਪਕਾਉਣ ਤੋਂ ਬਾਅਦ 'ਚ ਦੇਖੋ ਕਿੰਨਾ ਗਾੜਾ ਹੋ ਗਿਆ ਆ। ਹੁਣ ਬਸ ਇਹ ਆਲਮੋਸਟ ਹੋ ਚੁੱਕਿਆ ਆ। ਇਹ ਦੇਖੋ, ਨਾ ਹੀ ਆਪਾਂ ਨੂੰ ਇਹਦੇ ਵਿੱਚ ਕੋਈ ਕੋਰਨਫਲਾਵਰ ਦੀ ਲੋੜ ਪਈ, ਨਾ ਹੀ ਕੁਛ। ਇਹ ਦੇਖੋ ਕਿੰਨਾ ਵਧੀਆ ਆਪਣਾ ਇਹ ਬਣ ਗਿਆ ਆ। ਗੈਸ ਨੂੰ ਕਰਾਂਗੇ ਬੰਦ, ਇਹਨੂੰ ਠੰਡਾ ਹੋਣ ਦੇਵਾਂਗੇ। ਫਿਰ ਆਪਣੀ ਜਿਹੜੀ ਵਿਪਿੰਗ ਕਰੀਮ ਹੈ ਇਹ ਮੈਂ ਫਰਿੱਜ ਦੇ ਵਿੱਚੋਂ ਕੱਢ ਲਈ ਹੈ ਤੇ ਇਹਦੇ ਵਿੱਚ ਆਪਾਂ ਇਹ ਠੰਡਾ ਕਰਕੇ ਪਾਉਣਾ ਆ, ਗਰਮ ਬਿਲਕੁਲ ਨਹੀਂ ਪਾਉਣਾ, ਠੰਡਾ ਕਰਕੇ ਪਾਉਣਾ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਗਾੜਾ ਹੋ ਚੁੱਕਿਆ। ਤੁਸੀਂ ਚਾਹੋ ਤਾਂ ਇਹਨੂੰ ਇੱਥੇ ਛਾਣ ਵੀ ਸਕਦੇ ਆ ਤਾਂ ਜੋ ਜਿਹੜਾ ਹੋਰ ਵੀ ਵਧੀਆ ਟੈਕਸਚਰ ਆ ਸਕੇ। ਮੈਂ ਛਾਣ ਨਹੀਂ ਰਹੀ ਕਿਉਂਕਿ ਮੈਂ ਬਾਅਦ ਵਿੱਚ ਚੰਗੀ ਤਰੀਕੇ ਨਾਲ ਮਿਕਸ ਕਰ ਲਿਆ ਸੀਗਾ। ਫਿਰ ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਫੂਡ ਕਲਰ ਪਾਇਆ, ਯੈਲੋ ਫੂਡ ਕਲਰ, ਬਿਲਕੁਲ ਆਪਸ਼ਨਲ ਆ, ਜੇ ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ ਸਕਿਪ ਵੀ ਕਰ ਸਕਦੇ ਆ। ਤੇ ਬਸ ਇਹਨੂੰ ਚੰਗੀ ਤਰੀਕੇ ਨਾਲ ਮਿਲਾ ਲੈਣਾ ਹੈ, ਗੱਠਾਂ ਗੁੱਠਾਂ ਨਹੀਂ ਰਹਿਣੀਆਂ ਚਾਹੀਦੀਆਂ ਕੋਈ ਵੀ। ਤੇ ਆਪਣਾ ਮਿਕਸਚਰ ਤਿਆਰ ਆ। ਹੁਣ ਆਪਾਂ ਜਿਹੜਾ ਇਹਨੂੰ ਕਿਸੇ ਵੀ ਭਾਂਡੇ ਦੇ ਵਿੱਚ ਜਿਹੜਾ ਹੈ ਪਾ ਦੇਣਾ ਆ। ਕੋਈ ਵੀ ਇੱਦਾਂ ਦਾ ਭਾਂਡਾ ਲੈਣਾ ਹੈ ਜਿਹੜਾ ਚੰਗੀ ਤਰੀਕੇ ਨਾਲ ਬੰਦ ਹੁੰਦਾ ਹੋਏ। ਫਿਰ ਉਹਦੇ ਵਿੱਚ ਪਾ ਕੇ ਇਹਦੇ ਉੱਤੇ ਫੋਇਲ ਪੇਪਰ ਜਾਂ ਫਿਰ ਬਟਰ ਪੇਪਰ ਲਗਾ ਦੇਣਾ ਆ, ਤਾਂ ਜੋ ਇਹਦੇ ਵਿੱਚ ਜਿਹੜੇ ਬਰਫ਼ ਦੇ ਗੱਠਾਂ ਹੁੰਦੀਆਂ, ਬਰਫ਼ ਨਾ ਜੰਮੇ ਇਹਦੇ ਵਿੱਚ। ਬਹੁਤ ਹੀ ਵਧੀਆ ਇਹ ਆਪਣੀ ਬਣਦੀ ਹੈ ਆਈਸਕ੍ਰੀਮ। ਤੇ ਦੇਖੋ ਹੁਣ ਇਹਦੇ ਵਿੱਚ ਇੱਕ ਸ਼ੇਕ ਕਰ ਦੇਣਾ ਹੈ, ਕਿਤੋਂ ਵੀ ਕਰ ਦੇਣਾ ਬਸ, ਤਾਂ ਜੋ ਇਹਦੀ ਹਵਾ ਜਿਹੜੀ ਆ ਬਾਹਰ ਨਿਕਲਦੀ ਰਹੇ। ਹੁਣ ਇਹਨੂੰ ਚੰਗੀ ਤਰੀਕੇ ਨਾਲ ਬੰਦ ਕਰ ਦੇਣਾ ਹੈ ਤੇ ਓਵਰਨਾਈਟ ਦੇ ਲਈ, ਯਾਨੀ ਕਿ ਪੂਰੀ ਰਾਤ ਦੇ ਲਈ ਫਰੀਜ਼ਰ ਦੇ ਵਿੱਚ ਰੱਖ ਦੇਣਾ ਹੈ। ਅਗਲੇ ਦਿਨ ਆਪਾਂ ਜਿਹੜਾ ਇਹਦਾ ਢੱਕਣ ਖੋਲ੍ਹਦੇ ਹਾਂ, ਦੇਖੋ ਕਿੰਨੀ ਵਧੀਆ ਇਹ ਆਪਣੀ ਜੰਮ ਚੁੱਕੀ ਆ।
ਦੇਖੋ, ਹੁਣ ਆਪਾਂ ਨੇ ਫੋਇਲ ਪੇਪਰ ਨੂੰ ਕੱਟਣਾ ਹੈ ਤੇ ਦੇਖੋ, ਬਿਲਕੁਲ ਕੋਈ ਵੀ ਆਈਸ ਕ੍ਰਿਸਟਲ ਨਹੀਂ ਹੈਗਾ, ਇੱਕਦਮ ਪਰਫੈਕਟ ਆ। ਹੁਣ ਇੱਥੇ ਮੈਂ ਸਕੂਪਰ ਲਿਆ ਹੈ ਤੇ ਇਹਨੂੰ ਮੈਂ ਧੋ ਲਿਆ ਹੈ। ਸਕੂਪਰ ਨੂੰ ਹਮੇਸ਼ਾ ਧੋ ਕੇ ਹੀ ਯੂਜ਼ ਕਰਨਾ ਹੈ, ਫਿਰ ਉਹਦੇ ਨਾਲ ਜਿਹੜੀ ਆਪਣੀ ਆਈਸਕ੍ਰੀਮ ਆ ਵਧੀਆ ਨਿਕਲਦੀ ਹੈ। ਜੇ ਤੁਹਾਡੇ ਕੋਲ ਸਕੂਪਰ ਨਹੀਂ ਹੈਗਾ, ਤੁਸੀਂ ਚਮਚ ਦੇ ਨਾਲ ਜਾਂ ਫਿਰ ਕੜਛੀ ਦੇ ਨਾਲ ਵੀ ਕੱਢ ਸਕਦੇ ਆ। ਫਿਰ ਇਹਨੂੰ ਮੈਂ ਪਿਸਤੇ ਦੇ ਨਾਲ ਡੈਕੋਰੇਟ ਕਰਤਾ ਤੇ ਆਪਣੀ ਬਹੁਤ ਹੀ ਜ਼ਿਆਦਾ ਟੇਸਟੀ, ਮੂੰਹ ਦੇ ਵਿੱਚ ਘੁਲ ਜਾਣ ਵਾਲੀ ਆਈਸਕ੍ਰੀਮ ਬਣ ਕੇ ਤਿਆਰ ਆ। ਜ਼ਰੂਰ ਇਹਨੂੰ ਬਣਾਇਓ, ਬਹੁਤ ਹੀ ਪਸੰਦ ਆਊਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਲਈ।